ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤੋਕੜ ਗੱਭਣ ਵੈੜ, ਜੋ ਕਿ ਦੁੱਧੋਂ ਬਿਲਕੁਲ ਡਰਾਈ ਹੈ, ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
pind dhaula ਜੀ, ਜ਼ਿਲ੍ਹਾ ਬਰਨਾਲਾ।
pind dhaula, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
ਅਠਾਨਵੇਂ ਸੱਤ ਵੀਹ ਜ਼ੀਰੋ ਛਿਆਸੀ ਤਰਤਾਲੀ।
ਅਠਾਨਵੇਂ ਸੱਤ ਸੌ ਵੀਹ ਜ਼ੀਰੋ ਛਿਆਸੀ ਤਰਤਾਲੀ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਛਿਆਸੀ ਤਰਤਾਲੀ।
ਹਾਂਜੀ।
ਕਿੰਨੇ ਮਹੀਨੇ ਦੀ ਗੱਭਣ ਆ ਜਿਹੜੀ ਵੈੜ ਆਪਾਂ ਦੇਖੀਏ?
ਇਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਛੇ ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਹੈ, ਦੁੱਧੋਂ ਡਰਾਈ ਹੈ ਵੀਰ ਕਹਿੰਦਾ ਛੇ ਮਹੀਨੇ ਦੀ ਗੱਭਣ ਆ।
ਦੁੱਧੋਂ ਡਰਾਈ ਆ ਜੀ।
ਤਾਜੀ ਦਾ ਕਿੰਨਾ ਕੁ ਦੁੱਧ ਚੋਇਆ ਬਾਈ?
ਤਾਜੀ ਦਾ ਦੁੱਧ ਹੈਗਾ ਸੀ ਇਹਦੇ ਸੋਲਾਂ ਸਤਾਰਾਂ ਲੀਟਰ ਦੁੱਧ।
ਤਾਜੀ ਦਾ ਵੀਰ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ। ਵੈੜ ਕਹਾਉਂਦੀ ਵੀ ਹੈ ਸੋਲਾਂ ਸਤਾਰਾਂ ਵਾਲੀ। ਜੈਨੂਅਨ ਵੀਰ ਦੇ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਮਜਬੂਰੀ ਕਾਰਨ ਵੀਰ ਸਾਰੀ ਪਸ਼ੂ ਸੇਲ ਕਰ ਰਿਹਾ। ਜੇ ਕਿਸੇ ਵੀਰ ਦੇ ਹਿਸਾਬ ਕਿਤਾਬ ਚ ਆਉਂਦੇ ਤਾਂ ਵੀਰ ਨੂੰ ਜ਼ਰੂਰ ਫੋਨ ਲਾ ਲਿਓ। ਵੀਰ ਦਾ pind dhaula, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਤਾ। ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਤੋਕੜ ਗੱਭਣ ਵੈੜ, ਛੇ ਮਹੀਨੇ ਦੀ ਗੱਭਣ ਹੈ ਵੀਰੇ, ਛੇ ਮਹੀਨਿਆਂ ਦੀ ਗੱਭਣ ਆ।
ਛੇ
ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਰੇਟ ਬਾਜ ਜਾਂ ਵੀਰੇ ਪੱਚੀ ਹਜ਼ਾਰ ਰੁਪਏ ਦੀ।
ਵਾਜਬ ਜਿਹਾ ਪੱਚੀ ਹਜ਼ਾਰ ਵੀਰ ਨੇ ਰੇਟ ਮੰਗਿਆ। ਜੇ ਕਿਸੇ ਵੀਰ ਦੇ ਹਿਸਾਬ ਕਿਤਾਬ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਫੋਨ ਕਰ ਤੇ ਕੰਟੈਕਟ ਕਰ ਸਕਦੇ ਹੋ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਆਸੀ
ਅਠਾਨਵੇਂ ਸੱਤ ਵੀਹ
ਅਠਾਨਵੇਂ ਸੱਤ ਸੌ ਵੀਹ
ਜ਼ੀਰੋ ਛਿਆਸੀ ਤਰਤਾਲੀ।
ਜ਼ੀਰੋ ਛਿਆਸੀ ਤਰਤਾਲੀ ਵੀਰ ਦਾ ਮੋਬਾਈਲ ਨੰਬਰ ਆ। ਚਾਰ ਗਾਵਾਂ ਵੀਰ ਕੋਲੇ ਫੋਰ ਸੇਲ ਨੇਗੇ। ਜੇ ਕਿਸੇ ਵੀਰ ਦੇ ਹਿਸਾਬ ਕਿਤਾਬ ਚ ਆਉਂਦੀਆਂ ਨੇ, ਵੀਰ ਨੂੰ ਮਜਬੂਰੀ ਕਾਰਨ ਸੇਲ ਕਰਨੀਆਂ ਪੈ ਰਹੀਆਂ। ਪਹਿਲੇ ਨੰਬਰ ਤੇ ਮਤਲਬ ਵੀ ਜਿਹੜੀ ਤੇ ਦੋ ਵੀਰ ਕੋਲੇ ਪੱਠਾਂ ਵੀ ਨੇਗੀਆਂ, ਇੱਕ ਬੱਕਰੀ ਤੇ ਇੱਕ ਬੱਕਰਾ, ਇਹ ਵੀ ਸੇਲ ਨੇਗੀਆਂ। ਇਹਨਾਂ ਦਾ ਕੀ ਰੇਟ ਆ ਵਾਜਬ ਜਿਹਾ?
ਇਹਨਾਂ ਦਾ ਸੋਲਾਂ ਹਜ਼ਾਰ ਦੇ ਦੇ ਵੀਰੇ।
ਇਹਨਾਂ ਦਾ ਸੋਲਾਂ ਹਜ਼ਾਰ ਰੇਟ ਆ। ਤੇ ਜਿਹੜਾ ਮੰਨ ਲਓ ਵੀ ਦੂਜੇ ਨੰਬਰ ਤੇ ਗਾਂ ਗਈ, ਇਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਇਹਦੇ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਆ, ਤਿਲ ਲੱਗੇ ਇਹ ਮਗਰ।
ਚੌਦਾਂ ਕਿਲੋ ਦੁੱਧ ਦੂਜੇ ਨੰਬਰ ਵਾਲੀ ਥੱਲੇ। ਹੱਕੀ ਮਾੜੀ ਇਧਰ ਨੂੰ। ਚੌਦਾਂ ਕਿਲੋ ਦੁੱਧ ਵੀਰ ਕਹਿੰਦਾ ਇਹਦੇ ਥੱਲੇ ਤਿਆਰ ਹੈਗਾ।
ਸੂਈ ਵੀ ਆ ਕੱਚੀ ਕੱਚੀ ਆ।
ਮਗਰਲੇ ਥਣ ਦੀ ਵੀਰ ਕਹਿੰਦਾ ਤਿੱਲ ਆ, ਬੱਚਾ ਆ ਬੈਠਾ ਸਾਹਮਣੇ, ਬੱਸੀ ਹੈਗੀ ਵੀਰ ਕਹਿੰਦਾ ਮਗਰ। ਤੋਰੇ ਤਾਰੇ ਦੀ ਬਿਲਕੁਲ ਮੰਨ ਲਓ ਵੀ ਸਾਫ਼ ਹੈਗੀ। ਕੱਦ ਕਾਠ ਵੀ ਬੈਠਦਾ ਚੰਗਾ ਗਾ। ਸੇਵਾ ਵੀਰ ਕੋਲੇ ਘੱਟ ਗਈ, ਆਪ ਵੀਰ ਕੋਲੇ ਗੱਡੀ ਦਾ ਕੰਮ ਹੈਗਾ, ਗੇੜੇ ਗੂੜੇ ਤੇ ਵਗਣਾ, ਤਾਂ ਕਰਕੇ ਵੀਰ ਕਹਿੰਦਾ ਆਪਾਂ ਸਾਰੇ ਹੀ ਪਸ਼ੂ ਸੇਲ ਕਰਨੇ ਨੇਗੇ। ਜੇ ਕਿਸੇ ਵੀਰ ਦੇ ਸਮਝ ਚ ਆਉਂਦੀ ਆ, ਬਾਈ ਨਾਲ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਵੀਰ ਦੇ ਘਰੋਂ ਖਰੀਦਦਾਰੀ ਕਰ ਸਕਦੇ ਹੋ। ਦੁੱਧ ਇਹਦੇ ਥੱਲੇ ਜਿਹੜੀ ਵੀਰੇ ਤਿਲ ਹੈਗੀ ਚੌਦਾਂ ਕਿਲੋ ਹੋਊਗਾ?
ਚੌਦਾਂ ਕਿਲੋ ਮਿਣ ਕੇ ਲੈ ਜੀ।
ਚੌਦਾਂ ਕਿਲੋ ਵੀਰ ਕਹਿੰਦਾ ਆਪਣੇ ਘਰੋਂ ਮਿਣ ਕੇ ਲੈ ਜੇ। ਮਾਰਨਿੰਗ ਦਾ ਟਾਈਮ ਆ, ਕੋਈ ਆਪਣੀਆਂ ਬਾਜ਼ਾਰ ਨਹੀਂ ਛੱਡੀਆਂ ਹੋਈਆਂ ਵੈੜਾਂ। ਜੈਨੂਅਨ ਸਵੇਰੇ ਛੇ ਵਜੇ ਚਵਾਈ ਹੋਈ ਹੋਈ ਆ ਵੈੜ ਦਾ। ਵੈੜ ਦੀ ਤਕਰੀਬਨ ਹੁਣ ਨੌ ਕੁ ਵਜੇ ਦਾ ਸਮਾਂ ਗਾ। ਜਿਹੜੀ ਤੀਜੇ ਨੰਬਰ ਤੇ ਆ ਵੀਰੇ,
ਤੀਜੇ ਨੰਬਰ ਤੇ ਹੁਣ ਤਾਂ ਵੀਰੇ ਇਹ ਹੋਈ ਵੀ ਹੈਗੀ ਮੰਨ ਲਾ।
ਇਹ ਹੋ ਗਈ ਮਤਲਬ ਇਹ ਵਿਕ ਗਈ। ਵੀਰ ਕਹਿੰਦਾ ਵੀ ਹੱਥ ਨੇ ਲੈ ਕੇ ਜਾਣਗੇ, ਵੀਰਾਂ ਨਾਲ ਸੌਦਾ ਹੋ ਗਿਆ। ਜਿਹੜੀ ਚੌਥੇ ਨੰਬਰ ਤੇ ਆ ਵੀਰੇ ਬੱਸੀ,
ਚੌਥੇ ਨੰਬਰ ਤੇ ਵੀਰੇ ਥੱਲੇ ਦਸ ਲੀਟਰ ਦੁੱਧ ਤਿਆਰ ਆ ਗਈ, ਗੱਭਣ ਇਹ ਬਿਨਾਂ ਸੂਈ ਟੀਕਾ ਭਰਾਇਆ ਇਹਦਾ।
ਇਹਦੇ ਥੱਲੇ ਦਸ ਕਿਲੋ ਦੁੱਧ ਤਿਆਰ। ਟੀਕਾ ਵੀਰ ਕਹਿੰਦਾ ਪੰਜ ਚਾਰ ਦਿਨ ਹੋ ਗਏ ਭਰਾ ਇਹਨੂੰ। ਥਣ ਲੇਵੇ ਦੀ ਬਿਲਕੁਲ ਸਾਫ਼, ਦਸ ਕਿਲੋ ਦੁੱਧ ਇਹਦੇ ਥੱਲੇ ਵੀ ਹੈਗਾ ਗਾ। ਤੇ ਕੱਦ ਕੁੱਟ ਕੱਦ ਕੁੱਦ ਬੱਸੀ ਦਾ ਬਹੁਤ ਨਜਾਇਜ਼ ਚੰਗਾ ਗਾ।
ਹੌਲੀ ਪੁੱਤ ਹੌਲੀ।
ਮਾਰਨਿੰਗ ਦੀ ਚਵਾਈ ਬੈੜਾਂ ਦੀ ਹੋਈ ਹੋਈ ਆ। ਆਹ ਬੈੜ ਤਾਂ ਨਜਾਇਜ਼ ਹੀ ਚੰਗੀ ਆ, ਕੱਦ ਕੁੱਦ ਵੀ ਬਹੁਤ ਨਜਾਇਜ਼ ਚੰਗਾ ਹੈਗਾ ਬੈੜ ਦਾ। ਲੈ ਚੱਲ ਵੀਰੇ, ਬੰਨ ਦੇ। ਰੇਟ ਇਹਨਾਂ ਦੇ ਕੀ ਹੋਣਗੇ ਵੀਰੇ? ਫੋਨ ਤੇ ਕਰੇਗਾ,
ਰੇਟ ਵੀਰੇ ਕੋਈ ਗੱਲ ਨਹੀਂ, ਦੇਖ ਕੇ ਕਰ ਲਾਂਗੇ, ਕੋਈ ਨਹੀਂ।
ਦੇਖ ਕੇ ਜੇ ਕਰ ਲਾਂਗੇ। ਵੀਰ ਕਹਿੰਦਾ ਵੀ ਆਪਾਂ ਕੋਈ ਜ਼ਿਆਦਾ ਨਹੀਂ ਮੰਗਣੇ। ਕੱਦ ਕੁੱਦ ਬੱਸੀ ਦਾ ਬਹੁਤ ਨਜਾਇਜ਼ ਚੰਗਾ ਗਾ। ਤਾਜੀ ਦੀ ਵੀਰ ਕਹਿੰਦਾ ਆਪਣੇ ਕੋਲੇ ਵੀਡੀਓ ਤਿੰਨਾਂ ਗਾਵਾਂ ਦੀ ਹੈਗੀ ਹੈਗੀ ਆ, ਮਤਲਬ ਜਿਹੜੀ ਤੀਜੇ ਨੰਬਰ ਤੇ ਸੇਲ ਹੋਈ ਹੋਈ ਹੈ, ਦੂਜੇ ਨੰਬਰ ਤੇ ਬੈੜ ਆ ਜਿਹੜੀ ਤਿੱਲ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਛੇ ਮਹੀਨੇ ਦੀ ਗੱਭਣ ਤੋਕੜ ਡਰਾਈ ਦੁੱਧੋਂ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।